ਸਾਡੀਆਂ ਜਿਹੜੀਆਂ ਇੱਛਾਵਾਂ ਨੇ, ਸਾਧੂ ਜਨਾਂ ਦੀਆਂ ਇੱਛਾਵਾਂ ਨੇ, ਜਾਂ ਕਹਿ ਲਈਏ ਇੱਕ ਸੁਹਾਗਣ ਇਸਤਰੀ ਦੀ ਆਪਣੇ ਪਤੀ ਤੋਂ ਇੱਛਾ, ਤੇ ਸਤਿਗੁਰਾਂ ਨੇ ਉਹ ਇੱਛਾਵਾਂ ਦੇ ਬਾਬਤ ਸੋਝੀ ਬਖਸ਼ੀ ਕਿ ਭਾਈ ਉਸ ਪਰਮਾਤਮਾ ਦੇ ਮਿਲਣ ਤਾਈਂ, ਪਤੀ ਪਰਮੇਸ਼ਰ ਦੇ ਮਿਲਣ ਤਾਈਂ ਇਸ ਮਨ ਅੰਦਰ ਚੇਟਕ ਦਾ ਲੱਗ ਜਾਣਾ, ਇਸ ਅੰਦਰ ਉਹ ਖਿਆਲ, ਉਹ ਭਾਵ, ਉਹ ਪ੍ਰੇਮ, ਉਹ ਇੱਛਾ ਜਿਹੜੀ ਆ ਉਹ ਜਾਗ ਪੈਣੀ। ਤੇ ਸਤਿਗੁਰਾਂ ਨੇ ਉਹਦੇ ਬਾਬਤ ਦੱਸਣਾ ਕਰਿਆ, ਭਾਈ ਪ੍ਰਭ ਮਿਲਵੇ ਕਉ ਪ੍ਰੀਤ ਮਨ ਲਾਗੀ। ਮੇਰੀ ਉਸ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਨਾ ਆ ਜਿਹੜੀ ਆਤਮਾ ਇਹ ਜਾਗ ਪਈ ਹੈ, ਇਹਦਾ ਪ੍ਰੇਮ ਉਮੜ ਆਇਆ ਹੈ ਕਿ ਮੈਂ ਉਸ ਪਰਮਾਤਮਾ ਦੇ ਨਾਲ ਮਿਲਣਾ ਹੈ, ਇਹ ਹਿਰਦੇ ਵਿੱਚ ਲੱਗਣ ਲੱਗ ਗਈ ਹੈ। ਤੇ ਇਹਦੇ ਬਾਬਤ ਸਤਿਗੁਰਾਂ ਨੇ ਬੇਅੰਤ ਜੁਗਤੀਆਂ, ਬੇਅੰਤ ਢੰਗ ਦੱਸਣੇ ਕਰੇ ਨੇ ਜਿਨ੍ਹਾਂ ਦੇ ਨਾਲ ਉਸ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਸਤਿਗੁਰਾਂ ਨੇ ਸੋਝੀ ਬਖਸ਼ੀ, ਭਾਈ ਮਨ ਅਰਪਉ ਧਨ ਰਾਖੋ ਆਗੈ, ਮਨ ਕੀ ਮਤ ਮੋਹਿ ਸਗਲ ਤਿਆਗੀ। gurbani ਅੰਦਰ ਸਤਿਗੁਰਾਂ ਨੇ ਮਤ ਬਖਸ਼ੀ ਕਿ ਆ ਜਿਹੜਾ ਮਨ ਹੈ ਨਾ, ਆ ਜਿਹੜਾ ਅਸੀਂ ਆਪਣੇ ਆਪ ਨੂੰ ਕਹਿੰਦੇ ਆ ਵੀ ਮੈਂ ਆ ਕੁਝ ਕਰਦਾ ਆ, ਮੈਂ ਚੰਗਾ ਕਰਦਾ। ਸਤਿਗੁਰਾਂ ਨੇ ਕਿਹਾ ਭਾਈ ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਤੇਰੀਆਂ ਸਿਆਣਪਾਂ ਤੇਰੇ ਕੰਮ ਨਹੀਂ ਆਉਣੀਆਂ, ਇਸ ਲਈ ਆ ਮਨ ਜਿਹੜਾ ਨਾ ਇਹਨੂੰ ਸਤਿਗੁਰਾਂ ਨੂੰ ਭੇਟ ਕਰ ਦੇ। ਮਨ ਅਰਪਉ ਧਨ ਰਾਖੋ ਆਗੈ। ਆ ਭਾਈ ਤੇਰੇ ਕੋਲੇ ਧਨ ਦੌਲਤ ਜਿਹਦਾ ਮਾਨ ਕਰਦਾ ਨਾ, ਇਹਨੇ ਸਿਰਫ ਤੇਰਾ ਦੁਨਿਆਵੀ ਕਾਰਜ ਸਵਾਰਨਾ, ਪਰ ਜਿਹੜਾ ਤੇਰਾ ਲੋਕ ਤੇ ਪਰਲੋਕ ਦੇ ਵਿੱਚ ਸਹਾਈ ਹੋਣਾ ਉਹ ਨਾਮ ਰੂਪੀ ਧਨ ਹੋਣਾ। ਇਸ ਲਈ ਆ ਮਨ ਬੁਰਿਆਈਆਂ ਔਗਣ ਕਰਮ ਕਾਂਡ ਜਿਹੜੇ ਤੇਰੇ ਜੀਵਨ ਅੰਦਰ ਹੈ ਨਾ, ਇਹਨਾਂ ਨੂੰ ਤਿਆਗਣਾ ਕਰ ਤੇ ਤੂੰ ਆਪਣਾ ਨਾਮ ਰੂਪੀ ਧਨ ਇਕੱਤਰ ਕਰਨਾ ਕਰ। ਆ ਮਨ ਦੀ ਮੱਤ ਛੱਡ ਦੇ ਜਿਹਦੇ ਮਗਰ ਲੱਗ ਕੇ ਐਵੇਂ ਕਿਸੇ ਨਾਲ ਲੜਦਾ ਫਿਰਦਾ, ਬੈਰ ਵਿੜਦਾ, ਜਾਂ ਕਹਿ ਲਈਏ ਵੀ ਅਹੰਕਾਰੀ ਹੋ ਕਰਕੇ ਆ ਮਹਾਰਾਜ ਉਸ ਪਰਮਾਤਮਾ ਦੇ ਪ੍ਰੇਮ ਤੋਂ ਖੁੰਝਿਆ ਹੋਇਆ, ਉਸ ਮੱਤ ਨੂੰ ਤਿਆਗ ਦੇ।
ਇਹ ਮਨ ਸਤਿਗੁਰਾਂ ਨੂੰ ਭੇਟ ਕਰ ਦੇ। ਫਿਰ ਭਾਈ ਉਸ ਪਰਮਾਤਮਾ ਦੇ ਨਾਲ ਤੇਰਾ ਪ੍ਰੇਮ ਹੋ ਜਾਣਾ, ਮਿਲਾਪ ਹੋਣਾ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਫਿਰ ਤੇਰੇ ਅੰਦਰੋਂ ਅਗਿਆਨਤਾ ਜਿਹੜੀ ਉਹ ਮਿਟ ਜਾਣੀ ਹੈ ਤੇ ਨਾਲ ਹੀ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਣਾ। ਮਿਲਤ ਹਰ ਨਾਨਕ, ਇਹ ਗੁਰੂ ਨਾਨਕ ਸਾਹਿਬ ਸਮਝਾਉਣਾ ਕਰਦੇ ਆ, ਭਾਈ ਫਿਰ ਤੂੰ ਉਸ ਪਰਮਾਤਮਾ ਦੇ ਨਾਲ ਮਿਲ ਜਾਣਾ। ਜਨਮ ਜਨਮ ਕੀ ਸੋਈ ਜਾਗੀ, ਜਿਹੜੇ ਜਨਮਾਂ ਜਨਮਾਂਤਰਾਂ ਤੋਂ ਅਗਿਆਨਤਾ ਵਸ ਹੋ ਕਰਕੇ ਭਟਕਦੇ ਫਿਰਦੇ ਆ, ਉਹ ਜਿਹੜੀ ਮੱਤ ਆ ਉਹ ਸਤਿਗੁਰਾਂ ਨੇ ਬਖਸ਼ ਦੇਣੀ ਹੈ। ਫਿਰ ਸਾਡਾ ਜਨਮਾਂ ਜਨਮਾਂਤਰਾਂ ਦਾ ਦੁੱਖ ਕੱਟਿਆ ਜਾਣਾ, ਇੱਥੇ ਗਿਆਨ ਆ ਜਾਣਾ, ਬ੍ਰਹਮ ਦੀ ਅਵਸਥਾ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇਹਦੇ ਲਈ ਕਮਾਈ ਕਰਨ ਦਾ ਢੰਗ, ਜੁਗਤੀ, ਸੋਝੀ ਆ ਜਾਣੀ ਹੈ।